ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਪਿੰਡ ਲੰਮੇ ਜੱਟਪੁਰੇ, ਉੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਉਸ ਸਥਾਨ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। Guru Gobind Singh Ji ਦੇ ਨਾਲ ਸੰਬੰਧਿਤ ਉਹ ਇਤਿਹਾਸ ਹੈ। ਚੱਲਦੇ ਹਾਂ ਆਪਾਂ Raikot ਪਹੁੰਚ ਗਏ, ਇੱਥੋਂ ਥੋੜ੍ਹੀ ਹੀ ਦੂਰੀ ਤੇ ਉਹ ਪਿੰਡ ਹੈ ਲੰਮੇ ਜੱਟਪੁਰਾ।
Raikot ਤੋਂ ਚੱਲ ਕੇ ਆਪਾਂ ਪਹੁੰਚ ਗਏ ਲੰਮੇ ਜੱਟਪੁਰੇ ਪਿੰਡ 'ਚ। ਇੱਧਰਲੇ ਪਾਸੇ ਹੈਗੇ ਨੇ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਗੁਰੂਸਰ ਸਾਹਿਬ ਲੰਮੇ ਜੱਟਪੁਰਾ। ਤੇ Guru Gobind Singh Ji Raikot ਤੋਂ ਬਾਅਦ ਇਸ ਸਥਾਨ ਤੇ ਆਏ ਸੀ, ਇਸ ਪਿੰਡ ਵਿੱਚ ਆਏ ਸੀ। ਤੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ, ਨਾਲ ਦੀ ਨਾਲ ਇਤਿਹਾਸ ਦੱਸਾਂਗੇ। ਬਲੌਗ ਐਂਡ ਤੱਕ ਜ਼ਰੂਰ ਦੇਖਿਓ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਪਿੱਛੋਂ ਚਮਕੌਰ ਸਾਹਿਬ ਦੀ ਜੰਗ ਤੋਂ ਬਾਅਦ ਮਾਛੀਵਾੜੇ ਹੁੰਦੇ ਹੋਏ ਅਤੇ ਹੋਰ ਵੱਖ-ਵੱਖ ਸਥਾਨਾਂ 'ਤੇ ਹੁੰਦੇ ਹੋਏ ਇਸ ਪਿੰਡ ਵਿੱਚ ਪਹੁੰਚੇ। ਗੁਰੂ ਸਾਹਿਬ ਇਸ ਪਿੰਡ ਵਿੱਚ ਇੱਕੀ ਦਿਨ ਰਹੇ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੋਂ ਹੀ ਨੂਰੇ ਮਾਹੀ ਨੂੰ ਸਰਹੰਦ ਭੇਜਿਆ ਸੀ ਤਾਂ ਕਿ ਉਹ ਛੋਟੇ ਸਾਹਿਬਜ਼ਾਦਿਆਂ ਅਤੇ Mata Gujri ji ਦੀ ਕੋਈ ਖਬਰ ਲੈ ਕੇ ਆਵੇ। ਅਤੇ ਜਦੋਂ ਨੂਰਾ ਮਾਹੀ ਸਰਹੰਦ ਤੋਂ ਵਾਪਸ ਆਇਆ ਤਾਂ ਉਹ ਸੋਚਾਂ ਵਿੱਚ ਪਿਆ ਹੋਇਆ ਸੀ ਕਿ ਉਹ ਕਿਸ ਤਰ੍ਹਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸੇਗਾ ਕਿ ਛੋਟੇ ਸਾਹਿਬਜ਼ਾਦੇ ਅਤੇ Mata Gujri ji ਸ਼ਹੀਦ ਹੋ ਗਏ ਨੇ। ਤਾਂ ਜਦੋਂ ਨੂਰੇ ਮਾਹੀ ਨੇ ਇਸ ਅਸਥਾਨ 'ਤੇ ਆ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸਿਆ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਂ ਨੇ ਜਿਉਂਦੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਅਤੇ ਮਾਤਾ ਜੀ ਵੀ ਸ਼ਹੀਦ ਹੋ ਗਏ, ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਵਿੱਚ ਉਸ ਸਮੇਂ ਤੀਰ ਸੀ। ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਾਹੀ ਦਾ ਬੂਟਾ ਪੁੱਟ ਕੇ ਕਿਹਾ ਕਿ ਜ਼ੁਲਮ ਰਾਜ ਦੀ ਜੜ੍ਹ ਪੱਟੀ ਗਈ, ਮਤਲਬ ਮੁਗਲ ਰਾਜ ਦੀ ਅੱਜ ਤੋਂ ਜੜ੍ਹ ਪੱਟੀ ਗਈ। ਗੁਰੂ ਸਾਹਿਬ ਨੇ ਕਿਹਾ ਕਿ ਅੱਜ ਤੋਂ ਮੁਗਲ ਰਾਜ ਦੇ ਪੁੱਠੇ ਦਿਨ ਸ਼ੁਰੂ ਹੋ ਗਏ। ਅਤੇ ਗੁਰੂ ਸਾਹਿਬ ਨੇ ਨੂਰੇ ਮਾਹੀ ਨੂੰ ਪੁੱਛਿਆ ਕਿ ਸਰਹੰਦ ਉਹਨਾਂ ਦੀ ਮਦਦ ਕਿਸ ਕਿਸ ਨੇ ਕੀਤੀ, ਤਾਂ ਨੂਰੇ ਮਾਹੀ ਨੇ ਦੱਸਿਆ ਕਿ Malerkotla ਦੇ ਨਵਾਬ ਨੇ ਸੂਬੇ ਦੀ ਕਚਹਿਰੀ ਵਿੱਚ ਹਾਅ ਦਾ ਨਾਅਰਾ ਮਾਰਿਆ ਸੀ। Malerkotla ਦੇ ਨਵਾਬ ਨੇ ਕਿਹਾ ਸੀ ਕਿ ਇਹ ਗਲਤ ਹੈ, ਛੋਟੇ ਬੱਚਿਆਂ ਨੂੰ ਸਜ਼ਾ ਦੇਣਾ ਆਪਣੇ ਧਰਮ ਦੇ ਖਿਲਾਫ ਹੈ। ਤਾਂ ਗੁਰੂ ਸਾਹਿਬ ਨੇ ਇਹ ਸਾਰੀ ਗੱਲ ਸੁਣ ਕੇ Malerkotla ਨੂੰ ਖੁਸ਼ਹਾਲ ਵਸਣ ਦੇ ਵਰ ਦਿੱਤੇ। ਗੁਰੂ ਸਾਹਿਬ ਨੇ ਕਿਹਾ ਕਿ Malerkotla ਸ਼ਹਿਰ ਸਦਾ ਖੁਸ਼ਹਾਲ ਵਸੇਗਾ। ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਵਾਬ ਸ਼ੇਰ ਖਾਂ Malerkotla ਦੇ ਨਵਾਬ ਨੂੰ ਹਾਅ ਦਾ ਨਾਅਰਾ ਮਾਰਨ 'ਤੇ ਵਰ ਦਿੱਤੇ। ਜਿਹੜੀ ਤਸਵੀਰ ਹੁਣ ਤੁਸੀਂ ਦੇਖ ਰਹੇ ਹੋ, ਇਸ ਤਸਵੀਰ 'ਚ ਉਸ ਸਮੇਂ ਦਾ ਦ੍ਰਿਸ਼ ਦਿਖਾਇਆ ਗਿਆ ਹੈ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਨਾਲ ਕਾਹੀ ਦਾ ਬੂਟਾ ਪੁੱਟ ਕੇ ਕਿਹਾ ਸੀ ਕਿ ਮੁਗਲ ਰਾਜ ਦੀ ਜੜ੍ਹ ਪੱਟੀ ਗਈ, ਉਹ ਸਾਰਾ ਦ੍ਰਿਸ਼ ਹੈ।
ਜਿਸ ਸਥਾਨ ਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਿਰਾਜਮਾਨ ਹੋ ਕੇ ਮੁਗਲ ਰਾਜ ਦੀ ਜੜ੍ਹ ਪੁੱਟੀ ਸੀ। ਜਦੋਂ ਨੂਰਾ ਮਾਹੀ ਸਰਹੰਦ ਤੋਂ ਖਬਰ ਲੈ ਕੇ ਆਇਆ ਸੀ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਤੇ ਬੈਠੇ ਸੀ। ਇਸ ਸਥਾਨ ਤੇ ਉਹਨਾਂ ਨੇ ਮੁਗਲ ਰਾਜ ਦੀ ਜੜ੍ਹ ਪੁੱਟੀ ਸੀ ਅਤੇ ਇਹ ਸਥਾਨ ਗੁਰਦੁਆਰਾ ਸਾਹਿਬ ਦੇ ਭੋਰਾ ਸਾਹਿਬ ਵਿੱਚ ਬਣਿਆ ਹੋਇਆ। ਜਿਹੜਾ ਜੰਡ ਦਾ ਦਰਖਤ ਹੁਣ ਤੁਸੀਂ ਦੇਖ ਰਹੇ ਹੋ, ਇਹ ਇਤਿਹਾਸਿਕ ਜੰਡ ਦਾ ਦਰਖਤ ਹੈ। ਜਦੋਂ ਨੂਰਾ ਮਾਹੀ ਸਰਹੰਦ ਤੋਂ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਲੈ ਕੇ ਆ ਰਿਹਾ ਸੀ ਤਾਂ ਗੁਰੂ ਸਾਹਿਬ ਉਸ ਦੀ ਉਡੀਕ ਕਰ ਰਹੇ ਸੀ, ਤਾਂ ਗੁਰੂ ਸਾਹਿਬ ਨੇ ਇੱਕ ਸਿੰਘ ਨੂੰ ਇਸ ਜੰਡ ਵੱਲ ਇਸ਼ਾਰਾ ਕਰਕੇ ਕਿਹਾ ਕਿ ਉਹ ਇਸ ਜੰਡ ਦੇ ਉੱਪਰ ਚੜ੍ਹ ਕੇ ਦੇਖੇ ਕਿ ਨੂਰਾ ਮਾਹੀ ਕਿੱਥੇ ਕੁ ਆ ਗਿਆ ਹੈ। ਇਸ ਜੰਡ ਦੇ ਨੀਚੇ ਇਤਿਹਾਸ ਦਾ ਸਾਰਾ ਬੋਰਡ ਵੀ ਲੱਗਿਆ ਹੋਇਆ ਅਤੇ ਇਸ ਬੋਰਡ 'ਤੇ ਵੀ ਸਾਰਾ ਇਤਿਹਾਸ ਆ ਜਿਹੜਾ ਉਹ ਲਿਖ ਕੇ ਦੱਸਿਆ ਗਿਆ ਕਿ ਇਸ ਜੰਡ ਦੇ ਦਰਖਤ ਦੇ ਉੱਪਰ ਇੱਕ ਸਿੰਘ ਨੇ ਚੜ੍ਹ ਕੇ ਦੇਖਿਆ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਕਿਹਾ ਕਿ ਨੂਰਾ ਮਾਹੀ ਕਿੱਥੇ ਕੁ ਆ ਰਿਹਾ ਅਤੇ ਨੀਚੇ ਵਾਲੇ ਪਾਸੇ ਹੋਰ ਸਾਰਾ ਇਤਿਹਾਸ ਲਿਖ ਕੇ ਦੱਸਿਆ ਗਿਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੋਲਾਂ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਨੂੰ ਇਸ ਨਗਰ ਵਿੱਚ ਆਏ ਅਤੇ ਇੱਕੀ ਦਿਨ ਇੱਥੇ ਰਹੇ ਅਤੇ ਲਿਖ ਕੇ ਦੱਸਿਆ ਗਿਆ ਕਿ ਇਸ ਢਾਬ 'ਤੇ ਗੁਰੂ ਸਾਹਿਬ ਇਸ਼ਨਾਨ ਕਰਦੇ ਹੁੰਦੇ ਸੀ। Guru Gobind Singh Ji ਨੇ ਢਾਬ ਵਿੱਚੋਂ ਪੰਜ ਉਂਜਲ ਗਾਰ ਕੱਢ ਕੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਅਤੇ ਸੰਗਤਾਂ ਪਾਸੋਂ ਸੇਵਾ ਕਰਵਾ ਕੇ ਇਸ ਜਗ੍ਹਾ ਦਾ ਨਾਂ ਗੁਰਦੁਆਰਾ ਗੁਰੂਸਰ ਪੰਜਵਾਣਾ ਸਾਹਿਬ ਰੱਖ ਕੇ ਮਹਾਨ ਤੀਰਥ ਪ੍ਰਗਟ ਕੀਤਾ।
ਕਿਹਾ ਜਾਂਦਾ ਕਿ Raikot ਦੇ ਨਵਾਬ ਰਾਏ ਕੱਲਾ ਜੀ Guru Gobind Singh Ji ਦੇ ਦਰਸ਼ਨਾਂ ਲਈ ਇਸ ਸਥਾਨ 'ਤੇ ਆਉਂਦੇ ਸੀ। ਜਿੰਨਾ ਸਮਾਂ Guru Gobind Singh Ji ਇਸ ਸਥਾਨ 'ਤੇ ਰਹੇ, ਇਸ ਨਗਰ ਵਿੱਚ ਰਹੇ, ਤਾਂ ਰਾਏ ਕੱਲਾ ਜੀ ਰੋਜ਼ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਇੱਥੇ ਆਉਂਦੇ ਸੀ ਅਤੇ ਰਾਏ ਕੱਲਾ ਜੀ ਨੇ ਹੀ ਗੁਰੂ ਸਾਹਿਬ ਦੇ ਕਹਿਣ 'ਤੇ ਨੂਰੇ ਮਾਹੀ ਨੂੰ ਸਰਹੰਦ ਭੇਜਿਆ ਸੀ। ਅਤੇ ਜਦੋਂ ਨੂਰੇ ਮਾਹੀ ਨੇ ਗੁਰੂ ਸਾਹਿਬ ਨੂੰ ਸਾਰੀ ਖਬਰ ਸੁਣਾਈ ਅਤੇ ਗੁਰੂ ਜੀ ਨੇ ਮੁਗਲ ਰਾਜ ਦੀ ਜੜ੍ਹ ਪੱਟੀ ਅਤੇ ਗੁਰੂ ਜੀ ਨੇ ਕਿਹਾ ਤੁਰਕਾਂ ਦੀ ਜੜ੍ਹ ਪੱਟੀ ਗਈ, ਤਾਂ ਰਾਏ ਕੱਲਾ ਜੀ ਨੇ Guru Gobind Singh Ji ਨੂੰ ਕਿਹਾ ਕਿ ਮੈਂ ਵੀ ਇੱਕ ਤੁਰਕ ਹਾਂ, ਪਰ ਮੈਂ ਇਹਨਾਂ ਵਰਗਾ ਨਹੀਂ, ਤਾਂ ਮੇਰਾ ਰਾਜ ਵੀ ਉੱਜੜ ਜਾਵੇਗਾ, ਜਿਹੜੇ ਗੁਰੂ ਸਾਹਿਬ ਨੇ ਬਚਨ ਕੀਤੇ ਸੀ। ਤਾਂ ਗੁਰੂ ਸਾਹਿਬ ਨੇ ਰਾਏ ਕੱਲਾ ਜੀ ਨੂੰ ਇੱਕ ਸ਼੍ਰੀ ਸਾਹਿਬ ਅਤੇ ਇੱਕ ਰਹਿਲ ਭੇਟ ਕੀਤੀ ਸੀ ਅਤੇ ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਇਸ ਦੀ ਸੇਵਾ ਕਰੋ, ਇਸ ਦੀ ਸਾਂਭ ਸੰਭਾਲ ਕਰੋ ਅਤੇ ਤੁਹਾਡਾ ਰਾਜ ਵੀ ਖੁਸ਼ਹਾਲ ਰਹੇਗਾ। ਗੁਰੂ ਸਾਹਿਬ ਨੇ ਇਸ ਤਰ੍ਹਾਂ ਰਾਏ ਕੱਲਾ ਜੀ ਨੂੰ ਵਰ ਦਿੱਤੇ ਸੀ। ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ, ਇਤਿਹਾਸ ਤੁਹਾਨੂੰ ਸਾਰਾ ਆਪਾਂ ਗੁਰਦੁਆਰਾ ਸਾਹਿਬ ਦਾ ਦੱਸਿਆ ਅਤੇ ਦਰਸ਼ਨ ਕਰਵਾਏ ਨੇ ਗੁਰਦੁਆਰਾ ਸਾਹਿਬ ਦੇ। ਇਹ ਸੀ ਅੱਜ ਦਾ ਆਪਣਾ ਬਲੌਗ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਨੈਕਸਟ ਬਲੌਗ 'ਚ। ਉਰੇ ਤੱਕ ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।